ਜੀ ਗੱਲ ਜੀ ਮੈਂ ਸਾਰੰਗਪ੍ਰੀਤ ਸਿੰਘ ਆਰਟੀਓ ਮੋਗਾ ਅੱਜ ਅਸੀਂ ਸਾਨੂੰ ਖਬਰ ਮਿਲੀ ਸੀ ਕਿ ਰਾਤ ਨੂੰ ਓਵਰਲੋਡ ਗੱਡੀਆਂ ਚੱਲਦੀਆਂ ਨੇ ਮੋਗਾ ਦੇ ਵਿੱਚ ਓਵਰਲੋਡ ਟਿਪਰ ਨੰਗਦੇ ਨੇ ਤੇ ਕੁਝ ਟਰੱਕ ਨੰਗਦੇ ਨੇ ਜਿੰਨਾਂ 'ਚ ਲੋਡ ਤੋਂ ਵੱਧ ਸਮਾਨ ਹੁੰਦਾ ਹੈ ਤੇ ਰਾਤ ਨੂੰ ਰੈਸ਼ ਡਰਾਈਵਿੰਗ ਕਰਦੇ ਨੇ ਤੇਜ਼ ਚੱਲਦੇ ਨੇ ਜਿਸ ਕਾਰਨ ਅਸੀਂ ਅੱਜ ਰਾਤ ਨੂੰ ਸਪੈਸ਼ਲ ਚੈਕਿੰਗ ਕਰ ਰਹੇ ਹਾਂ ਜੀ ਟਰੱਕਾਂ ਨੂੰ ਵੱਡੀਆਂ ਗੱਡੀਆਂ ਨੂੰ ਟਿਪਰਾਂ ਨੂੰ ਰੋਕ ਕੇ ਚੈੱਕ ਕਰ ਰਹੇ ਹਾਂ ਕਿ ਕਿੰਨਾ ਸਮਾਨ ਹੈ ਤੇ ਕੀ ਕਾਗਜ਼ ਪੂਰੇ ਹਨ ਕਿ ਨਹੀਂ ਪੂਰੇ ਕਿ ਸਟੈਂਡਰਡ ਸਰਵਿਸ਼ ਦੇਖਣ ਲਈ ਆਏ ਹਾਂ ਪੋਜੀਸ਼ਨ ਅਸੀਂ ਸਾਡੇ ਧਿਆਨ ਦੇ ਵਿੱਚ ਦੋ ਟਿਪਰ ਹੱਲੇ ਤੱਕ ਆਏ ਆ ਜਿਹੜੇ ਓਵਰਲੋਡ ਸੀਗੇ ਫੋਕਲ ਪੁਆਇੰਟ ਥਾਣੇ ਵਿੱਚ ਲਗਾ ਦਿੱਤਾ ਗਿਆ ਇੱਕ ਅਜੀਤਵਾਲ ਦੇ ਆਸ-ਪਾਸ ਰੁਕੇ ਸੇ ਅਸੀਂ ਜਿਹੜਾ ਕਿ ਭੁੰਗ ਲੈ ਕੇ ਜਾ ਰਿਹਾ ਸੀ ਬਹੁਤ ਵੱਡਾ ਇੱਕ ਟਰਾਲਾ ਸੀਗਾ ਜਿਹੜਾ ਜੋ ਕਿ ਸਰਕਾਰੀ ਤੌਰ ਤੇ ਅਲਾਉਡ ਨਹੀਂ ਹੈ ਉਸ ਛੇਪ ਦੀ ਕੋਈ ਵੀ ਵਹੀਕਲ ਉਸ ਨੂੰ ਹੀ ਅਜੀਤਵਾਲ ਥਾਣੇ ਬੰਦ ਕੀਤਾ ਹੈ ਹੋਰ 15-20 ਆਸ-ਪਾਸ ਦੇ ਅਸੀਂ ਚਲਾਨ ਕਰਦੇ ਨੇ ਹਾਂ ਜਿਵੇਂ ਇਸ ਤਰ੍ਹਾਂ ਹਾਦਸੇ ਵਾਪਰਦੇ ਅਕਸਰ ਕੀ ਮੈਸੇਜ ਦੇਣਾ ਚਾਹੁੰਗੇ ਮੈਂ ਤਾਂ ਇਹ ਮੈਸੇਜ ਦੇਣਾ ਚਾਹੁੰਗਾ ਕਿ ਵਹੀਕਲ ਜੋ ਹੈ ਇਹ ਸਾਡਾ ਇੱਕ ਯਾਤਰਾ ਯਾਤ ਦਾ ਸਾਧਨ ਹੈ ਪਰ ਗੇਲੀ ਜਦੋਂ ਅਸੀਂ ਕਰਦੇ ਹਾਂ ਤਾਂ ਇਹ ਖਤਕਾਰ ਬਣ ਜਾਂਦਾ ਹੈ ਜੋ ਕਿ ਦੂਸਰੇ ਦਾ ਵੀ ਨੁਕਸਾਨ ਕਰਦਾ ਹੈ ਸਾਡਾ ਵੀ ਨੁਕਸਾਨ ਕਰਦਾ ਹੈ ਇਸ ਕਰਕੇ ਸੜਕ ਸੁਰੱਖਿਆ ਦੇ ਨੀਮਾ ਦਾ ਆਪਾਂ ਨੂੰ ਪਾਲਣੇ ਕਰਨਾ ਚਾਹੀਦੀ ਹੈ